ਮਿੱਤਰੋ, ਰਾਹ 'ਚ ਜਾਂਦਾ ਦਾ ਤੇਲ ਮੁੱਕ ਗਿਆ, ਹੁਣ ਅਸੀਂ ਮੋਟਰਸਾਈਕਲ ਰੋੜੀ ਜਾਂਦੇ ਆ। ਆਹ ਦੇਖੋ ਸਾਡੇ। ਲੋ ਬਈ ਮੁੰਡਿਓ।
ਸਾਡੇ ਵੀ ਬੰਦੇ ਕਈ ਸੋਚਦੇ ਹੋਣਗੇ ਵੀ ਯਾਰ ਇੰਨੇ ਜੋਗਾ ਤੇ ਹੈਗਾ ਨਹੀਂ ਸੀ ਤੇ ਇੰਨਾ।
Hello guys, welcome back to my channel. ਕਿਵੇਂ ਹੋ ਸਾਰੇ? ਤੇ ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਬਠਿੰਡੇ ਜਾ ਰਹੇ ਹਾਂ। ਮੌਸਮ ਆ ਜਿਹੜਾ ਉਹ ਰੰਗ ਤੇ ਭਰਤ ਕਰ ਰਿਹਾ ਹੈਗਾ। ਮੀਂਹ ਵੀ ਨਹੀਂ ਸਿਰਾ ਨਹੀਂ ਯਾਰ, ਮੀਂਹ ਨਹੀਂ ਆਉਣਾ ਚਾਹੀਦਾ, ਫੇਰ ਤਾਂ ਮੌਸਮ ਸਿਰਾ ਵਾ। ਜੇ ਮੀਂਹ ਆਉਂਦਾ ਫਿਰ ਕੰਮ ਗਲਤ ਹੋ ਜਾਂਦਾ।
ਥੋੜਾ ਥੋੜਾ ਆ ਜੀ,
ਹਾਂ,
ਮੌਸਮ ਗਰਮ ਕਰ
ਔਰ ਹਾਂ, ਤੇ ਬਾਕੀ ਹੋਰ ਤੇ ਬਾਕੀ ਇੱਕ ਗੱਲ ਹੋਰ ਆ ਮਿੱਤਰੋ, ਵੀ ਤੁਸੀਂ ਸਾਡੇ ਬਲੌਗ 'ਚ ਆਇਓ, ਤੁਹਾਨੂੰ ਸਵਾਦ ਦਵਾਵਾਂਗੇ ਅੱਗੇ।
ਨਹੀਂ ਤਾਂ ਯਾਰ ਪੱਖਾ ਚੱਲਣਾ ਪੈਂਦਾ ਹੁਣ ਕੰਮ ਤੇ ਜਾ
ਆ ਬਲੌਗ ਦੇ ਨਾਲ ਬਣੇ ਰਹੋ।
ਐਂਡ ਤੱਕ ਬਣੇ ਰਹੋ।
ਤੇ ਆਹ ਜਿਹੜੀ ਸੜਕ ਬਣੀ ਆ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਤਕੜਾ ਮਾਹੌਲ ਹੋਇਆ ਵਾ ਮਗਰਲਾ ਵਲੌਗ ਦੇਖੋ। ਤੇ ਡਰਾਈਵਰੀ ਕਰ ਰਹੇ ਆ ਮੈਂ ਤੇ ਆਹ ਮੁੰਡਾ ਬੈਠਾ ਪਿੱਛੇ, ਤੇ ਗਾਂਹ ਜਾਵਾਂਗੇ ਅਸੀਂ ਹੁਣ ਬਠਿੰਡੇ ਕੰਮ ਤੇ ਹੌਸਪੀਟਲ 'ਚ, ਤੇ ਉੱਥੇ ਜਾ ਕੇ ਮਿਲਾਂਗੇ, ਤੁਹਾਨੂੰ ਦਿਖਾਵਾਂਗਾ ਕਿ ਕੰਮ ਨੂੰ ਜਮਾਂ ਨੇਪਰੇ ਚਾੜ ਕੇ ਫਿਰ ਗੋਨਿਆਣੇ ਜਾਣਾ।
ਅੱਜ ਸਾਡਾ ਲਾਸਟ ਦੇਣਾ ਜਾਨੀ।
ਤੇ ਆਪਾਂ ਥੋੜੀਆਂ ਵੱਡੀਆਂ ਵੀਡੀਓ ਬਣਾਵਾਂਗੇ, ਤੁਹਾਨੂੰ ਅੱਜ ਸਰਪ੍ਰਾਈਜ਼ ਲੈ ਕੇ ਆਏ ਆ ਤੁਹਾਡੇ ਵਾਸਤੇ, ਤਾਂ ਕਰਕੇ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਵੀ ਕਰ ਦਿਓ। ਤੇ ਆਜੋ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਜਾਣ ਵਾਲੇ ਰਾਹ ਤੇ।
ਵਾਲਾ ਬਟਨ ਵੀ ਜ਼ਰੂਰ ਨੱਪਿਓ।
ਹਾਂ, ਉਹ ਨੱਬੇ, ਕਿਉਂਕਿ ਨਵੇਂ ਨਵੇਂ ਬਲੌਗ ਆ ਜਿਹੜੇ ਫੇਰ ਹੀ ਤੁਹਾਡੇ ਤੱਕ ਆਉਣਗੇ। ਚੈਨਲ ਕੱਲਾ ਸਬਸਕ੍ਰਾਈਬ ਕਰਕੇ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਲੱਗਦਾ, ਘੰਟੀ ਵਾਲਾ ਬਟਨ ਵੀ ਨੱਪ ਹੀ ਲਿਓ ਤੇ ਉੱਚੀ ਮਾਰਿਓ ਸਬਸਕ੍ਰਾਈਬ ਵਾਲੇ ਬਟਨ ਦਾ। ਮੈਂ ਤੇ ਚਲੋ ਆਪਾਂ ਹੁਣ ਦਿਖਾਉਣੇ ਆ ਤੁਹਾਨੂੰ, ਜਾ ਰਹੇ ਆ ਆਪਾਂ ਬਠਿੰਡੇ ਨੂੰ। ਮੁੰਡਾ ਭਰ ਗਿਆ ਮਗਰਲਾ ਉੱਧਰ। ਹਾਂ, ਬਾਬੇ ਆ ਇਹ ਲਿਖਿਆ ਹੋਇਆ ਬਾਬੇ ਦਾ ਹਾਂ, ਅੱਜ ਅਸੀਂ ਸਾਡੀ ਨਾ ਪਹਿਲਾਂ ਤਾਂ ਵੀਡੀਓ ਸਾਡੀ ਚੱਲੂਗੀ, ਤਾਂ ਕਰਕੇ ਬਾਬੇ ਨੇ ਮੀਂਹ ਪਵਾਦਾ, ਕਹਿੰਦਾ ਨਾ ਬਣਾ ਦੋ ਤਿੰਨ ਲੱਖ ਵੀ ਪੈਣਗੇ। ਬਾਕੀ ਤੁਹਾਡੇ ਚੱਤੇ ਆ ਜਿੰਨੇ ਵੀ ਕਹੋਗੇ ਸਾਡੀ ਫੈਮਿਲੀ। ਬਾਕੀ ਬਸ ਆਓ ਯਾਰ, ਮੈਂ ਕਿਹੜਾ ਬਾਬੇ ਦੀ ਗੱਲ ਆ, ਸਾਰਾ ਕੁਝ ਤੁਹਾਡੇ ਤੋਂ ਪੈਂਦੀ ਆ। ਆਈ ਮੀਂਹ ਪਵਾਇਆ ਅੱਜ ਟ੍ਰੈਂਡਿੰਗ ਚ ਆਉਣਾ ਆਪਾਂ, ਕੀ ਪਤਾ ਕਦੋਂ ਸਾਨੂੰ ਹੁਣ ਆਪਾਂ ਕਦੋਂ ਸਾਡੀ ਕਾਲਿੰਗ ਨਹੀਂ ਭਾਬੀ ਹੌਲੀ ਹੌਲੀ ਤੇ ਕੰਮ ਤੇ ਅੱਗੇ ਜਾ ਕੇ ਤੇ ਚੋਰੀ ਕਰਦਾ ਫੜਿਆ ਜੀ ਅਸੀਂ ਹੁਣੀ।
ਕਦੋਂ?
ਆ ਦੇਖ, ਰੇੜੇ ਤੋਂ ਚੋਰੀ ਕਰ
ਉਹ ਤਾਂ ਤੇਰਾ ਯਾਰ ਮਕੰਦਾ ਆਪ ਹੀ ਕਹੀ ਜਾਂਦਾ, ਲੈ ਖਾ ਲਾ। ਹੈਂ,
ਯਾਰ। ਮਕੰਦੇ ਨੇ ਤਾਂ ਕੀ ਕਹਦਾ, ਧੱਕਾ ਥੋੜੀ ਚੱਲਦਾ ਹੁੰਦਾ, ਹੱਥੇ ਖਾਈ ਜਾਂਦਾ।
ਆ ਲੈ ਲਈ ਬਾਪੂ।
ਦੇਖੋ ਮਿੱਤਰੋ, ਸਾਡੇ ਹੁਣ ਮੀਂਹ ਮੀਂਹ ਹੋਇਆ ਪਿਆ ਕੰਮ, ਹੁਣ ਅਸੀਂ ਜਾਵਾਂਗੇ ਕੰਮ ਤੇ, ਆਈਂ ਜਾਵਾਂਗੇ ਤੇਰੇ ਯਾਰ ਤੇ ਯਾਰ ਦੀ
ਹਾਂ ਕਰਨਾ ਥੋੜਾ ਐਂ ਕਰ,
ਲੈ ਦੇਖ ਲਾ, ਦੇਖ ਲਾ,
ਬੁਰਾ ਹਾਲ ਹੀ ਹੈ ਯਾਰ।
ਹੱਥ ਉੱਤ ਪੂਰੇ ਗਿੱਲੇ ਹੋ ਗਏ। ਉੱਥੇ ਜਾ ਕੇ ਦੇਖਾਂਗੇ ਕੀ ਬਣਦਾ ਹਨਾ। ਤੇ ਆਹ ਲੈ ਲਈ ਆਪਾਂ ਇੱਕ। ਲਓ ਵੀ ਮਿੱਤਰੋ, ਇੱਥੇ ਇੱਕ ਜੇ ਕਿਸੇ ਨੇ ਚਾਹ ਪੀਣੀ ਆ, I T ਪੁਲ ਆ ਉਹ
ਨਾ ਨਹੀਂ ਨਹੀਂ, ਬੇਰ ਖਾ ਲਾ।
ਬੇਰਕਾ ਵਾਲੇ ਦੇ ਸਾਹਮਣੇ ਆ। ਜਿਹੜੇ ਵੀ ਬੰਦੇ ਬੇਰਕਾ ਬੂਰਕਾ ਚ ਲੱਗੇ ਆਪਣੇ ਨੂੰ ਦੇਖ ਰਹੇ ਦੇਖਦੇ ਜਾਂ ਕੋਈ ਹੋਰ ਬੰਦਾ ਇੱਥੇ ਆ ਕੇ ਚਾਹ ਪੀ ਸਕਦਾ ਤੇ ਸਾਡਾ ਨਾਂ ਲੈ ਕੇ ਆਊਗਾ, ਉਹਨੂੰ ਕੁਛ ਨਹੀਂ ਦਿੰਦੇ ਇਹ, ਇੱਕ ਮੱਠੀ ਮੁੱਠੀ ਭਲਾ ਦੀ ਦਿੰਦੇ ਆ, ਦਸ ਦੀ ਆ, ਉਹ ਪੰਜ ਦੀ ਦੇ ਦਿਆ ਕਰਨਗੇ।
ਹਾਂ, ਉਹ ਵੀ ਪੰਜ ਰੁਪਈਆਂ ਦੀ ਦੇ ਦੇ।
ਤੇ ਹਾਂਜੀ ਮਿੱਤਰੋ, ਹੁਣ ਅਸੀਂ ਐਂਚੀ ਟੇਪ ਲੈਣ ਚੱਲੇ ਆ, ਕਿਉਂਕਿ ਐਂਚੀ ਟੇਪ ਕਰਕੇ ਵੀ ਸਾਨੂੰ ਬਹੁਤ ਦੂਰ ਜਾਣਾ ਪੈਂਦਾ। I T ਪੁਲ ਦੇ ਥੱਲੇ ਜਾਊਂਗਾ ਹੁਣ ਮੈਂ ਤੇ ਜਾ ਰਿਹਾ ਸੀ ਮੂੰਹ ਤੇ ਮਿਲਦੇ ਆ ਫਿਰ ਜਾ ਕੇ। ਗੈਂਗਲੀ। ਲੋ ਵੀ ਮਿੱਤਰੋ, ਮੈਂ ਇੱਥੇ ਆਇਆ ਸੀ, ਉਹਦਾ ਦੁਕਾਨ ਹੀ ਬੰਦ ਆ ਯਾਰ। ਹੁਣ ਦੱਸੋ ਕੀ ਕਰੀਏ, ਮੀਂਹ ਵੀ ਪਈ ਜਾਂਦਾ ਗਾ। ਚਲੋ ਮੈਂ ਹੋਰ ਦੁਕਾਨ ਤੇ ਜਾ ਆਉਣਾ। ਚਲੋ ਟ੍ਰੈਫਿਕ ਵਾਲਾ ਬਹੁਤ ਔਖਾ ਚਲਾਉਣਾ ਮੋਟਰਸਾਈਕਲ ਵੀ ਤਾਂ ਪੱਟ ਹੀ। ਚਲੋ ਮਿਲਦੇ ਆ ਹੁਣ ਅੱਗੇ ਜਾਵਾਂਗੇ ਜਿਹੜੀ ਦੁਕਾਨ ਤੇ ਵੀ ਜਾਵਾਂਗੇ। ਤੇ ਮਿੱਤਰੋ, ਸਾਨੂੰ ਆਹ ਵਾਲੀ ਦੁਕਾਨ ਤੋਂ ਵੀ ਇਹਦੇ ਤੇ ਸਾਨੂੰ ਮਿਲ ਤਾਂ ਗਿਆ ਸੀਗਾ, ਪਰ ਇਹਦੇ ਤੇ ਸਾਡਾ ਉਹ ਨਹੀਂ ਚੱਲਿਆ ਸਕੈਨਰ। ਅਗਲੇ ਕਿਤੇ ਭਾਲਦੇ ਦੁਕਾਨ। ਹਾਂਜੀ ਮਿੱਤਰੋ, ਕੰਮ ਦੇਖੋ ਆਪਾਂ ਆਹ ਵਾਲਾ ਜਿਹੜਾ ਇੱਥੇ ਸ਼ੁਰੂ ਕਰਿਆ ਸੀ, ਤੁਹਾਨੂੰ ਦਿਖਾਉਂਦੇ ਸੀ, ਨਿਬੇੜਤਾ ਬਾਬਿਓ, ਸਿਰਾ ਲਾਤੀ ਗੱਲਬਾਤ ਸਿਰਾ।
ਨਿਮੇੜ ਪਾ
ਹੁਣ ਐ ਲੱਗ ਗਈ ਤੇ ਸੰਦ ਪੈਂਦੇ ਨਹੀਂ ਇਹਦੇ ਚ ਗ੍ਰਾਈਂਡਰ,
ਦੇਖਣਾ ਪਾ
ਇਹਦੇ ਚ ਕਿਵੇਂ ਪਾਉਂਗਾ ਕੜਾਚ? ਅੱਛਾ, ਹਿਸਾਬ ਆ ਜੀ ਮੁੰਡੇ ਨੂੰ ਵਾਹਵਾ। ਲੈ ਇਹ ਤਰੀਕਿਆਂ ਸਿਰ ਤੇ ਚੱਲਦੀ ਹੈ ਗੱਡੀ, ਐਵੇਂ ਨਹੀਂ ਕਿ ਨਹੀਂ ਨਾਨਕ। ਗੱਲਬਾਤ ਆਪਾਂ ਹੁਣ ਤੁਹਾਨੂੰ ਰਾਹ 'ਚ ਕਦੇ ਸੁਣਾ ਕੇ ਜਾਵਾਂਗੇ, ਆਏ ਕੋਈ ਫੁੱਦੂ। ਆਹ ਦੇਖੋ, ਆਹ ਪੂਰੇ ਓਕੇ ਕਰਤੇ ਆਪਾਂ, ਹੈਂਡਲ ਹੁੰਡਲ ਲਾ ਕੇ ਲਾ ਕੇ ਹਟੇ ਸੀਗੇ। ਤੇ ਆਹ ਵਾਲਾ ਪੀਸ ਦਾ ਕੀ ਕਰਨਾ, ਉਹ ਜਿਹੜਾ ਉੱਥੇ ਪਿਆ
ਉਹ ਆਪਾਂ ਲਾਵਾਂਗੇ ਦੇਖਣਾ।
ਤਾਂ ਧਰਦਾ ਉਹਦੇ ਲੁਕੋ ਕੇ,
ਲੈਟ ਹੀ ਜਾਣੀ, ਲੈਟ ਗਈ
ਤਾਂ ਧਰ ਦਾਂਗੇ ਫਿਰ।
ਫਿਰ ਫਿਰ ਕੰਮ ਤਾਂ ਫਿਰ ਹਜੇ ਮੁੱਕਿਆ ਨਹੀਂ, ਫਿਰ ਕੰਮ ਤਾਂ ਹਜੇ ਰਹਿ ਗਈ ਆ। ਚੱਲ ਥੋੜੀ ਤਾਂ ਪਈ ਰਹਿਣ ਜੇ ਮੋਟਰ ਬਸ ਦੋ ਦੰਦ ਲੈ ਜਾ।
ਤੇ ਹੁਣ ਤੁਹਾਨੂੰ ਜਾਂਦੇ ਉਹਦੇ ਰਾਹ 'ਚ ਮਿਲਦੇ ਆ, ਕੋਈ ਗੱਲਬਾਤ ਸੁਣਾ। ਹਾਂਜੀ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦਾ ਤੁਹਾਨੂੰ ਬਠਿੰਡਾ ਦੀ ਦਾ ਉਹ ਥੱਲੇ ਤੋਂ। ਤੇ ਆਹ ਦੇਖੋ, ਅਸੀਂ ਸੜਕ ਤੇ ਜਾਈ ਜਾਂਦੇ ਆ ਤੇ ਹੁਣ ਅਸੀਂ ਪੁਲ ਤੇ ਜਾਈ ਜਾਂਦੇ ਆ। ਪਿੱਛੇ ਆ ਰੇਲ ਗੱਡੀ ਵਾਲਾ ਸਟੇਸ਼ਨ ਵਾਲਾ ਵਾ ਹਨਾ। ਹਾਂ, ਟੋਪੀ ਵਾਲਾ ਦਾ ਫੇਰ ਉੱਡੀ ਸੀ ਹੋਏ। ਦੇਖ ਮਾਂ ਕਰੋ ਤੇ ਹਨਾ।
ਕਹਿੰਦੇ ਉਹਦਾ ਹੱਥ ਸਿਰ ਤੇ। ਅਸੀਂ ਹੁਣ ਜਾਈ ਤਾਂ ਜਾਂਦੇ ਆ, ਉੱਥੇ ਨਹੀਂ ਨਿਬੜਦਾ ਕੰਮ ਜਮਾ। ਜਾ ਕੇ ਮਾਹੌਲ ਦਿਖਾਉਣੇ ਆ ਉੱਥੋਂ ਦਾ ਕੀ ਆ। ਰਾਤ ਮੁੰਡੇ ਉੱਥੇ ਹੀ ਰਹੇ ਸੀ, ਉਹਨਾਂ ਦਾ ਪੁੱਛਦੇ ਆ ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ। ਸਵਾਦ ਲਵਾਂਗੇ,
ਹਾਂ, ਕਿਵੇਂ ਦਾ ਸਰੀਰ ਆ, ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ?
ਸਵਾਦ ਲਵਾਂਗੇ ਦੋ ਮਿੰਟ ਜਾ ਕੇ, ਉਵੇਂ ਦਿਖਾਵਾਂਗੇ।
ਹਾਂ,
ਆ ਬਾਈ ਕੁੱਤਾ ਕਿੱਥੇ ਆ ਕੀ ਦਾ। ਇਹ ਵੀ ਮੈਂ ਤਾਂ ਨਵਾਂ ਕਢਾ ਕੇ ਤੁਰਿਆ ਰਾਤ ਨੂੰ ਨਾ। ਮੋਟਰਸਾਈਕਲ ਚਲਾਉਣ ਦੀ ਜ਼ਿੰਮੇਵਾਰੀ ਸੀ ਨਾਨਕਾ ਚਲਾ ਹੁਣ।
ਬਠਿੰਡਾ ਪਾਰ ਕਰਨਾ ਬਈ। ਬਠਿੰਡਾ, ਬਠਿੰਡਾ ਪਤਾ ਕਿੱਥੇ ਹੋਊਗਾ?
ਪਾਰ ਤਾਂ ਹੈ ਭੈਣ।
ਤਿੰਨ ਕੋਨੀ ਤੇ ਆ ਕੇ ਬਠਿੰਡਾ ਪਾਰ ਹੋਊਗਾ। ਤਿੰਨ ਨਹਿਰਾਂ ਤੇ ਮੇਰੇ ਨਾਲ ਸੀ ਉਹ, ਪਤਾ ਕੀ ਕਹਿੰਦਾ? ਕਹਿੰਦਾ ਬਾਈ ਮੇਰੇ ਨੀਕਰ ਨਹੀਂ ਬਾਈ। ਕਹਿੰਦਾ ਭੈਣ ਚੋਦ, ਕਹਿੰਦਾ ਤੇਰੇ ਨੀਕਰ ਨਹੀਂ ਬਾਈ, ਕਹਿੰਦਾ ਉਸਕੇ ਕਿਹੜਾ ਨੀਕਰ ਡਾਲੀ ਹੈ, ਉਧਾਰ ਦੇ। ਮੈਂ ਆਇਆ ਬਾਈ ਤੇ ਆਪੀ ਕੀ ਸਾਰੀ ਹੁੰਦੀ ਆ ਭੈਣ ਦੀ ਦਾ ਮੇਰੀ ਉਠਾ ਦਿੰਦੇ ਆ ਸਾਰੇ।
ਨਹੀਂ ਹੁੰਦੇ ਕਿਹੜੇ ਆ ਕੁੱਟਣ ਵਾਲੇ? ਪੰਜਾਬੀ ਹੁੰਦੇ ਆ ਕੁੱਟਣ ਵਾਲੇ ਹੁੰਦੇ ਆ ਫਿਰ ਖਾਸੇ ਜਾਣੇ।
ਹਾਂ, ਹੁਣ ਤਾਂ ਕੋਈ ਦਿੱਕਤ ਨਹੀਂ ਹੁੰਦੀ।
ਰਾਜਸਥਾਨ ਵਾਲੇ ਬੜੀ ਚੜਾਉਂਦੇ ਹੁੰਦੇ ਆ, ਇੱਥੇ ਰੱਖ ਕੈਮਰਾ, ਇੱਥੇ ਆਉਂਦਾ ਸਵਾਦ। ਹੋਰ ਤੁਸੀਂ ਵੀ ਦੱਸੋ ਕੋਈ, ਲਾਈਕ ਸ਼ੇਅਰ ਕਮੈਂਟ ਕਰ ਦਿਓ ਹੁਣ ਯਾਰ, ਸਾਡੇ ਕੰਨੀ ਝਾਕੀ ਜਾਂਦੇ ਆ। ਕਰੋ ਕੋਈ ਤਾਂ ਕਿਰਪਾ ਬਾਬਿਆਂ ਦੀ। ਲਿਆਓ ਸਵਾਦ ਸਾਨੂੰ। ਲਾਈਕ ਕਰੋ ਪਹਿਲਾਂ ਵੀਡੀਓ, ਪਹਿਲਾਂ ਥੱਲੇ ਕਮੈਂਟ ਕਰੋ ਵੀ ਕਿਹੜੀ ਵੀਡੀਓ ਪਾਈਏ। ਤੇ ਦੱਸ ਨਾਨਕਾ ਕੋਈ ਜੇਲ੍ਹ ਚ ਉਹ ਯਾਰ ਸੱਚ ਦੀ ਗੱਲ ਦੱਸ ਮੈਨੂੰ, ਆਪ ਹੀ ਦੱਸ ਦੇ ਵੀ ਆਈਫੋਨ ਗੱਡੀ ਕਿਵੇਂ
ਆਈ ਕੋਣ
ਸਲਾਹ ਦਾ ਰਹਿਣ ਦੇ, ਸਲਾਹ ਤਾਂ ਹੈਗੀ ਆ ਸਾਡੀ ਲੈਣ ਦੀ, ਸਲਾਹ ਕੀ ਡ੍ਰੀਮ ਹੀ ਆ ਸਾਡਾ ਤਾਂ, ਚਾਹੇ ਕਿੰਨੀ ਮਰਜ਼ੀ ਗੱਡੀ ਆ ਯਾਰ।
ਘਰੋਂ ਡਰਦੇ ਆ।
ਘਰੋਂ ਨਹੀਂ ਡਰਦੇ, ਘਰੋਂ ਨਹੀਂ ਡਰਦੇ ਹੈਗੇ ਅਸੀਂ, ਡਰਦੇ ਆ ਪੈਸਿਆਂ ਤੋਂ।
ਹਾਂ,
ਸਾਡੇ ਕੋਲ ਆਉਣਾ ਨਹੀਂ ਪੈਸੇ। ਜੇ ਤੁਸੀਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਲਾਈਕ ਕਰੋਗੇ, ਠੀਕ ਹੈ ਜੀ, ਵੀਡੀਓ ਦੇ ਥੱਲੇ ਕਮੈਂਟ ਕਰੋਗੇ ਵੀ ਆ ਬਈ ਆਹ ਵੀਡੀਓ ਪਾਇਆ ਕਰੋ ਓਏ, ਠੀਕ ਆ?
ਹੁਣ ਤੈਨੂੰ ਆਇਆ ਹਾਂ, ਲਾਈਕ ਕਰੋ। ਬਾਕੀ ਤੁਸੀਂ ਸਮਝਾ ਦਿਓ ਆਪ ਆਪ ਕਮੈਂਟ ਕਰਕੇ ਕਿ ਅਸੀਂ ਕਿਹੜੀਆਂ ਵੀਡੀਓ ਪਾਈਏ, ਵੀ ਕਿਹੜੀ ਵੀ ਆ ਵਧੀਆ ਤੁਹਾਨੂੰ ਲੱਗਦੀ ਵੀਡੀਓ ਜਾਂ ਨਹੀਂ ਲੱਗਦੀ।
ਕਮੈਂਟਾਂ 'ਚ ਉਹ ਦੱਸੋ, ਕਮੈਂਟਾਂ 'ਚ ਉਹ ਦੱਸੋ। ਤੇ ਦੂਜੇ ਨੰਬਰ ਦੀ ਗੱਲ ਕਰਦੇ ਆ, ਵੀਡੀਓ ਨੂੰ ਲਾਈਕ ਕਰ ਦਿਓ, ਉਹਦੇ 'ਚ ਤੁਹਾਡਾ ਕਿਹੜਾ ਕੋਈ ਘਾਟਾ, ਸਾਡੀ ਜ਼ਿੰਦਗੀ ਬਣ ਜੂ।
ਹਾਂ।
ਫਿਰ ਆਪਾਂ ਫੇਰ ਆਪਾਂ ਲਿਆਵਾਂਗੇ ਜਦੋਂ ਹੋ ਗਏ ਨਾ ਚੰਗੇ, ਫੇਰ ਆਪਾਂ ਲਿਆਵਾਂਗੇ ਆਈਕੋਨ ਗੱਡੀ, ਫੇਰ ਉਹਦੇ 'ਚ ਆਪਾਂ ਲਵਾਵਾਂਗੇ, ਹੌਲੀ ਹੌਲੀ ਕਰਾਂਗੇ ਜੀ ਮੋਡੀਫਿਕੇਸ਼ਨ। ਬਾਕੀ ਤੁਸੀਂ ਆਪਾਂ ਗੱਡੀ ਦੇਖ ਰੱਖੀ ਆ, ਜਿੰਨੇ ਤੁਸੀਂ ਸਾਡੇ ਸਬਸਕ੍ਰਾਈਬਰ ਕਰਦੇ, ਪੈਸੇ ਪੂਸੇ ਆਉਣ ਲਾ ਦੇ ਚੰਗੇ, ਉਹਨੇ ਆਪਾਂ ਗੱਡੀ ਦਾ ਪੜਾਕਾ ਪਾ ਦਾਂਗੇ। ਚੰਗਾ, ਬਾਕੀ ਕਰੋ ਸਬਸਕ੍ਰਾਈਬ ਮਿੱਤਰੋ। ਹੁਣ ਤਾਂ ਰਾਹ 'ਚ ਜਾਂਦਾ ਦਾ ਤੇਲ ਮੁੱਕ ਗਿਆ, ਹੁਣ ਅਸੀਂ ਮੋਟਰਸਾਈਕਲ ਰੋੜੀ ਜਾਂਦੇ ਆ। ਆਹ ਦੇਖੋ ਸਾਡੇ, ਮੈਂ ਤਾਂ ਤੁਹਾਨੂੰ ਕਹਿਣਾ ਸਬਸਕ੍ਰਾਈਬ ਕਰੋ, ਪੈਸਾ ਪੈਸੇ ਵੀ ਹੈ ਨੀ ਸਾਡੇ ਕੋਲੇ, ਰੋੜ ਕੀ ਲੈ ਕੇ ਜਾਵਾਂਗੇ ਹੁਣ ਜਿੱਥੇ ਅਸੀਂ ਜਾਣਾ।
ਭਾਈ ਤਾਂ ਵੀਹ ਰੁਪਏ ਦਾ ਕਹਿੰਦਾ ਖਾ ਹੀ ਲੈ ਕੁਛ, ਕਹਿੰਦਾ ਭੈਣ ਦੀ ਬੁੱਧੀ, ਮੈਨੂੰ ਪਤਾ ਹੀ ਸੀ ਇਹਦਾ ਕਿੰਨਾ ਕੁ ਸੌ ਰੁਪਏ ਦਾ ਕੀ ਬਣਦਾ ਇਹਦਾ।
ਗੱਲ ਤਾਂ ਤੇਰੀ ਸਹੀ ਆ ਯਾਰ। ਲੈ ਮੋਬਾਈਲ ਫੜ, ਮੈਂ ਧੱਕਾ ਲਾਵਾਂ। ਆ ਬਈ ਮਿੱਤਰੋ, ਸਾਡਾ ਮੋਟਰਸਾਈਕਲ ਦਾ ਤੇਲ ਮੁੱਕ ਗਿਆ ਤੇ ਸਾਨੂੰ ਪੂਰੀ ਹਰਾਮੀ ਹੋਈ ਜਾਂਦੀ ਆ। ਦੇਖੋ ਸਾਡੇ ਲੋਕ ਲੱਗਦੇ। ਹੁਣ ਮੈਂ ਸਟਾਰਟ ਕਰੂੰ ਤਾਂ ਬਹਿ ਜਾਓ, ਬਹਿ ਜੀ, ਮਤਲਬ ਕਿ ਬਹਿ ਜਾਓ। ਨਹੀਂ ਇਹਨਾਂ ਨੂੰ ਨਹੀਂ ਪਾਉਂਦੇ, ਇਹਨਾਂ ਨੂੰ ਬਾਹਲਾ ਮੈਂ ਚੱਲ ਮੈਂ ਜੇਬ ਚ ਪਾਉਣੇ ਇਹਨਾਂ ਨੂੰ ਹੁਣ। ਲਓ ਵੀ ਮਿੱਤਰੋ, ਹੁਣ ਅਸੀਂ ਖਾਣ ਲੱਗੇ ਆ। ਤਾਂ ਹਲੇ ਫੇਰੇ ਵਾਲ ਵੀ ਦੇਖ ਹੀ ਸਕਦੇ ਹੋ, ਭੇਸ ਬਦਲ ਲਿਆ ਆਪਾਂ ਤੇ ਹੁਣ ਆਪਾਂ ਖਾਂਦੇ ਆ ਆਹ ਵਾਲਾ ਸਮਾਨ ਤੇ ਉਧਰੋਂ ਲੈਤਾ ਸੀ। ਤੇ ਹੋਲੀ ਦਾ ਪੂਰਾ ਮਾਹੌਲ ਚੱਲ ਰਿਹਾ, ਕੱਲ੍ਹ ਹੋਲੀ ਵਾਲਾ ਵਲੌਗ ਬਣਾਵਾਂਗੇ, ਤਾਂ ਵਲੌਗ ਦੇ ਨਾਲ ਜੁੜੇ ਰਿਹਾ ਕਰੋ।
ਨਹੀਂ ਕੋਈ ਬਣਾਈ।
ਤੇ ਕੰਮ ਕਾਰ ਕਿਵੇਂ ਚੱਲਦਾ ਫਿਰ?
ਹੂੰ ਕੰਮ ਕਾਰ ਠੀਕ ਚੱਲਦਾ।
ਕੰਮ ਕਾਰ ਤੇ ਅੱਜ ਕਿਵੇਂ ਫਿਰ ਇੱਥੇ ਕਿਵੇਂ ਇੱਥੇ ਕਿਵੇਂ ਅੱਜ?
ਹੂੰ ਇੱਥੇ ਅੱਜ ਹੈਪੀ ਤੇ ਮਿੱਟੀ ਲਾਉਣ ਆਇਆ ਹਾਂ।
ਅੱਛਾ, ਆਹ ਕਰਨ ਆਇਆ ਫਿਰ ਹੈਂ ਅੱਜ।
ਖੜ ਜਾ, ਮੈਨੂੰ ਟੱਕ ਮਾਰਨ ਦੇ।
ਟੱਕ ਵੀ ਪੂਰੇ ਤਕੜੇ ਮਾਰਦਾ ਇਹਦਾ, ਕੰਮ ਕੁੰਮ ਪੂਰਾ ਕਰਦਾ ਤੂੰ। ਲੈ ਡਾਟ ਗਿਆ ਦਾ।
ਉਨਾਹਠ ਗਿਆਰਾਂ ਜਿੰਨਾ ਖਰਚਾ ਕੱਢੀ ਦਾ ਇੱਥੇ।
ਤੇ ਇੱਥੇ ਤੇ ਉਧਰ ਹੋਰ ਕਿਤੇ ਨਹੀਂ ਜਾਂਦੇ ਹੁੰਦੇ ਫਿਰ?
ਹੈਂ?
ਉਧਰ ਜਾਂਦੇ ਹੁੰਦੇ ਸੀ, ਉਧਰ ਫਿਰਦੇ ਹੁੰਦੇ ਸੀ ਹੁਣ।
ਉੱਧਰ ਵੀ ਜਾਂਦੇ ਹੁੰਦੇ ਆ।
ਹੂੰ ਅੱਜ ਕਿਵੇਂ ਅੱਜ ਕਿਵੇਂ ਫਿਰ?
ਹੈਂ? ਅੱਜ ਇਹਦੇ ਤੇ ਟਾਇਲ ਲਾਉਣੀ ਆ ਫਿਰ ਇੱਥੇ।
ਕਿੱਥੇ ਅੱਜ ਲਾ ਦੋਗੇ?
ਅੱਜ ਨਹੀਂ ਲੱਗਦੀ ਹਲੇ, ਹਲੇ ਇਹਦੇ 'ਚ ਦਵਾਈ ਪਾਵਾਂਗੇ।
ਹੂੰ ਹੂੰ।
ਮਿੱਟੀ
ਅੱਜ ਤਾਂ ਕੱਲੀ ਤੂੰ ਮਿੱਟੀ ਭਰੇਗਾ ਮਤਲਬ।
ਮਿੱਟੀ ਪਾ ਕੇ ਇਹਦੇ ਦਵਾਈ ਸਿੱਟਣੀ ਹੈ।
ਹੂੰ ਭੈੜਾ ਤਾਂ ਨਹੀਂ ਲੱਗਦਾ ਮੈਂ ਬਾਲਾਂ ਜਿਹਾ ਚ?
ਦਵਾਈ ਸਿੱਟ ਕੇ
ਮੈਨੂੰ ਤਾਂ ਭੈੜਾ ਲੱਗਦਾ।
ਦਾ ਡਾਕਾ।
ਤੇ ਤੂੰ ਵੀ ਤੂੰ ਕਟਾਉਣਾ ਕਿ ਜੂੜਾ ਤੇਰੇ?
ਮੈਂ ਕੁਛ ਨਹੀਂ ਕਰਾਇਆ, ਮੈਂ ਕਟਾਇਆ ਜੁੜਾ।
ਉਹ ਹੀ ਆ ਪਹਿਲੀ ਬੰਦੇ।
ਪੱਗ ਬੰਨ ਲਈਦੀ ਹੈ ਬਸ।
ਹੂੰ ਹੋਰ ਸੁਣਾ ਫਿਰ।
ਠੀਕ ਆ, ਵਧੀਆ ਬਸ। ਜਿਹੜਾ ਟਾਈਮ
ਫੈਂਟਾ ਪੀ ਕੇ ਹਟਿਆ ਮੁੰਡਾ, ਠੰਡ ਲਾ ਕੇ ਹਟਿਆ ਕਰਦੀ ਆ।
ਉਹ ਭੱਜ ਗਿਆ ਫੈਂਟਾ ਪਿਆ ਕੇ।
ਕੀ ਕਹਿੰਦਾ, ਕੀ ਕਹਿ ਕੇ ਗਿਆ ਉਹ?
ਮੈਨੂੰ ਹੁਣ ਫੋਨ ਲਾਈ ਜਾਂਦਾ, ਕਹਿੰਦਾ ਇੱਥੇ
ਕੀ ਕਹਿੰਦਾ? ਇੱਥੇ ਹੀ ਹੁੰਦਾ ਬੰਦਾ ਹੈ।
ਹਾਂ, ਮੈਨੂੰ ਕਹਿੰਦਾ ਦੱਸ ਕੇ ਜਾਈਂ ਜਦੋਂ ਗਿਆ। ਮੈਂ ਚੰਗਾ। ਹੂੰ
ਦੱਸ ਕੇ ਜਾਈਗਾ ਤੜਕੇ ਦਾ ਇੱਥੇ ਹੀ ਲੱਗ ਹੂੰ ਤੜਕੇ ਦਾ ਤੜਕੇ ਦਾ ਇੱਥੇ ਹੀ ਲੱਗਿਆ ਪਿਆ।
ਹੁਣ ਤਾਂ ਠੀਕ ਬਣ ਗਿਆ, ਵੇਖ ਨਾ ਇੱਧਰ। ਬਣਾਣਾ ਮੂਵੀ ਬਣਾਈ। ਹੁਣ ਆਇਆ ਮੈਂ ਤਾਂ, ਪਹਿਲਾਂ ਉੱਧਰ ਸੀ ਘੁੰਮਾ ਸੀ।
ਅੱਛਾ, ਹੁਣ ਆਇਆ, ਫੈਂਟਾ ਪੀ ਕੇ ਫੇਰ ਲੱਗਿਆ।
ਫੈਂਟਾ ਜਿਹਾ ਵਾਹਵਾ ਪੈ ਗਿਆ ਤੈਨੂੰ ਅੱਜ, ਫੈਂਟਾ ਜਿਹਾ ਵਾਹਵਾ ਪੈ ਗਿਆ।
ਹੋਰ।
ਕੀ ਕਹਿਣਾ?
ਕਹਿੰਦਾ ਠੰਡਾ ਠੰਡਾ ਪਿਆ ਕੇ ਦਿੰਦੇ ਆ, ਜਾਨਾ ਮੈਂ ਤੈਨੂੰ।
ਤੇ ਐਂ ਨਾ ਨਾ ਕਹਿਦੀ ਕਦੇ ਵੀ ਪੈਸੇ ਬਾਅਦ ਚੋਂ ਹੋਇਆ ਠੰਡਾ ਪਿਆ ਤਾਂ ਸੀ ਮੈਂ ਘੰਟੇ ਕਰਾ ਕੇ ਕੰਮ ਹਨਾ ਕਿ ਸਾਰੀ ਕੋਠੀ ਦਾ ਕੰਮ ਤੁਹਾਡੇ ਕੋਲ ਹੀ ਆ?
ਹੂੰ। ਆਪਣੇ ਕੋਲੇ ਕਿਹੜੀ ਕੋਠੀ ਦਾ ਕੰਮ ਹੈ?
ਮਣੀ ਕੋਲੇ ਹੈਂ?
ਮਨੀ ਕੋਲੇ ਆ।
ਮਣੀ ਕੋਲ ਹੀ ਰਹਿਣਾ ਫਿਰ ਤੇਰੇ ਵੀ ਹਿੱਸਾ ਹੀ ਆ ਵਿੱਚ।
ਉਹਦਾ ਤਾਂ ਕਾਹਦਾ ਹਿੱਸਾ?
ਦਿਹਾੜੀ ਦਾ
ਹੋਰ ਅਸੀਂ ਤਾਂ ਦਿਹਾੜੀ ਤੇ ਭਰਾ ਗਰੀਬ ਬੰਦੇ ਹੈਂ।
ਕਿੰਨੀ ਦਿਹਾੜੀ ਲੈਣਾ ਤੂੰ? ਕਿੰਨੀ ਦਿਹਾੜੀ ਲੈਣਾ?
ਮੈਂ ਕਿਹੜੀ ਦਿਹਾੜੀ ਤੇ, ਮੈਂ ਤਾਂ ਰੋਟੀ ਤੇ ਹੀ ਹਾਂ।
ਦੱਸ।
ਰੋਟੀਆਂ ਖਾ ਲਈਦੀਆਂ ਚਾਰ, ਨਾਨ ਨੂਨ ਖਾ ਲਈਦੇ ਲਿਆ ਕੇ।
ਨਾਨ ਕਿੱਥੋਂ ਲਿਆਉਂਦਾ ਹੁੰਦਾ?
ਮੰਡੀਓਂ ਲਿਆ ਕੇ ਦਿੰਦਾ ਆਪੇ ਜਿਹਨੇ
ਕੌਣ?
ਕੰਮ ਕਰਾਉਣਾ।
ਗੋਨਿਆਂ ਨੇ?
ਮਣੀ।
ਮਣੀ ਨਾਨ ਲਿਆ ਕੇ ਦਿੰਦਾ ਉਹ?
ਹੋਰ।
ਕਿੱਥੋਂ?
ਮੰਡੀਓਂ।
ਗੋਨਿਆਂ ਨੇ ਮਿਲਦੇ ਆ?
ਹੂੰ।
ਕਿੱਥੇ ਜੇ ਮਿਲਦੇ ਆ ਗੋਨਿਆਂ ਨੇ ਪਤਾ ਯਾਰ ਮੈਂ ਤਾਂ ਆਪ ਲਿਆਉਣੇ ਆ, ਖਾ ਹੀ ਆਉਂਦਾ ਮੈਂ ਹੁਣ।
ਤੇ ਤੈਨੂੰ ਰੇਹੜੀਆਂ ਲੱਗੀਆਂ ਪਈਆਂ।
ਨਾਨ ਵਾਲੀਆਂ ਤਾਂ ਨਹੀਂ।
ਹੈਗੀਆਂ ਨਾਲ ਨਾਲ।
ਅਸੀਂ ਤਾਂ ਰੋਟੀਆਂ ਰਾਤ ਨੂੰ ਕਿੰਨੇ ਰੁਪਏ ਦੀ ਪਲੇਟ ਦੇ, ਅਸੀਂ ਤਾਂ ਰਾਤ ਰੋਟੀਆਂ ਲਿਆਂਦੀਆਂ ਸੀ ਚਾ ਉਹਦੇ ਵਰਗੀਆਂ ਰੋ
ਉਹ ਨਹੀਂ ਜਿੱਥੇ
ਅੱਡਾ ਗਾ।
ਹਸਪਤਾਲ ਹਸਪਤਾਲ ਤੋਂ।
ਕਿਹੜਾ ਕਿਹੜਾ ਹਸਪਤਾਲ?
ਵੱਡਾ ਹਸਪਤਾਲ ਸਰਕਾਰੀ।
ਹੈਗਾ ਗਾ ਇੱਥੇ ਸਰਕਾਰੀ ਹਸਪਤਾਲ?
ਹੂੰ ਹੂੰ ਉਹ ਉਹ ਤੋਂ ਉਹ ਤੋਂ ਥੋੜ੍ਹਾ ਜਿਹਾ ਉਰੇ ਆ।
ਕਿੱਥੇ ਜਿਹਾ? ਇੱਕ ਤਾਂ ਅੱਡਾ ਗਾ ਗਿਆ ਯਾਰ, ਅੱਡੇ ਤੋਂ ਕਿੱਥੇ ਜਿਹਾ ਗੱਲ?
ਅੱਡੇ ਤੋਂ ਐਂ ਮੁੜ ਕੇ।
ਪਰਾਂ ਨੂੰ ਇੱਕ ਤਾਂ ਪਰਾਂ ਨੂੰ ਜਾਂਦੀ ਹੈ, ਇੱਕ ਇੱਧਰ ਨੂੰ ਜਾਂਦੀ ਹੈ, ਕਿੱਧਰ ਨੂੰ?
ਐਂ ਮੁੜਦੀ ਜਿਹੜੀ ਸੜਕ ਐਂ।
ਇੱਧਰ ਨੂੰ ਹਾਂ।
ਹਾਂ, ਉਹ ਸੜਕ 'ਤੇ।
ਠੀਕ ਆ, ਉਹ ਸੜਕ ਤੇ ਆ।
ਹੂੰ।
ਤੇ ਉੱਥੇ ਕਿੱਥੇ ਜੇ ਆ ਗਾਂਹ ਜਾ ਕੇ?
ਉੱਥੇ ਨੇੜੇ ਹੀ ਆ।
ਉੱਥੇ ਇੱਕ ਤਾਂ ਬੈਂਕ ਆਉਂਦਾ।
ਬੈਂਕ ਕਿੱਥੇ ਜਾ ਗਈ?
ਬੈਂਕ ਵੀ ਆਉਂਦਾ ਮੈਨੂੰ ਲੱਗਦਾ ਉੱਥੇ।
ਉਰਲੇ ਪਾਸੇ ਆ ਗਈ, ਇੱਕ ਤਾਂ ਬੈਂਕ ਸਾਹਮਣੇ ਕੋ ਦੁਕਾਨ।
ਹਾਂ ਹਾਂ। ਠੀਕ ਆ, ਫਿਰ ਤਾਂ ਮੈਨੂੰ ਵੀ ਲਿਆਉਣੀ ਚਾਹੀਦੀ ਆ।
ਹੋ ਹੋ ਗਈ ਪੂਰੀ, ਵੇਖ ਨਾ ਖਾਣਾ ਮੜੀ।
ਐਂ ਤਾਂ ਪੂਰੀ ਦਾ ਜਿੰਨੀ ਲੰਮੀ ਮਰਜ਼ੀ ਬਣਾਈ ਆ।
ਵੇਖ ਕੇ ਕਿੰਨੀ ਕੁ ਬਣੀ।
ਕਿਉਂ? ਕਿੰਨਾ ਪੜ੍ਹਿਆ? ਕਿੰਨਾ ਪੜ੍ਹਿਆ?
ਪੜ੍ਹਿਆ ਮੈਂ ਅਨਪੜ੍ਹ ਹੀ।
ਸਹੀ ਦੱਸ ਯਾਰ, ਐਂ ਨਾ ਦੱਸ।
ਅਨਪੜ੍ਹ ਹੀ ਆ।
ਤੁਹਾਡੇ ਟਾਈਮ 'ਚ ਤਾਂ ਪੜ੍ਹਾਈ ਹੁੰਦੀ ਨਹੀਂ ਹੋਣੀ ਨਾ।
ਹੈਗੀ ਸੀ।
ਸਮਝਦੀ ਕੁਛ ਨਹੀਂ ਹੋਣੀ ਨਾ।
ਸਮਝਦੇ ਸੀ ਉਦੋਂ, ਪੜ੍ਹਾਈ ਵਧੀਆ ਸੀ, ਹੁਣ ਕੁਛ ਨਹੀਂ ਸਮਝਦੇ। ਉਦੋਂ ਤਾਂ ਤਿੰਨ ਚਾਰ ਪੜ੍ਹ ਜਾਂਦਾ ਬੰਦਾ ਵਾਧੂ ਸੀ।
ਅੱਛਾ ਕਿ ਮੇਰਾ ਦਾਦਾ ਪੜ੍ਹਿਆ ਦੋ ਢਾਈ ਪਤਾ ਨਹੀਂ ਕਿੰਨੇ ਪੜ੍ਹਿਆ।
ਤੁਹਾਨੂੰ ਗੱਲ ਨਹੀਂ ਕਰਨ ਦਿੰਦਾ ਹੁਣ।
ਹੈਂ?
ਤੁਹਾਨੂੰ ਗੱਲ ਨਹੀਂ ਕਰਨ ਦਿੰਦਾ ਹੁਣ, ਦੋ ਤਿੰਨ ਪੜ੍ਹਿਆ।
ਕਿਵੇਂ ਗੱਲ ਐਂ ਹਿਸਾਬ ਸੂਬ ਪੂਰਾ ਲਾਉਂਦਾ ਸੀ ਉਹ ਨਰਮੇ ਨੁਰਮਿਆਂ ਦਾ।
ਹੂੰ।
ਹੁਣ ਢੂਲੇ ਦੀ ਦੁਕਾਨ ਤੇ ਆ, ਢੂਲੇ ਦੀ ਦੁਕਾਨ ਤੇ ਆ ਉਹ।
ਹੂੰ।
ਤੇ ਉੱਥੇ ਵੀ ਪੂਰਾ ਹਿਸਾਬ ਕਰਦਾ ਉਹ। ਤੇਰੀ ਕਿੰਨੀ ਉਮਰ ਆ?
ਮੇਰੀ ਹੋ ਗਈ ਚਾਲੀ ਪੰਤਾਲੀ।
ਫਿਰ ਤੇਰੀ ਤਾਂ ਕੁਛ ਵੀ ਨਹੀਂ ਉਮਰ। ਹੈਂ?
ਕੋਈ ਬਾਲ ਬੱਚਾ ਹੈਗਾ? ਕੋਈ ਮੰਗ ਹੈਗੀ ਹੈ ਤੇਰੀ?
ਹੂੰ ਹੂੰ ਮੰਗ ਮੇਰੀ ਕੀ ਹੈ?
ਕੋਈ ਮੰਗ? ਕੋਈ ਮੰਗ ਤਾਂ ਹੋਊਗੀ ਤੇਰੀ, ਉੱਚੀ ਬੋਲਿਆ ਕਰ।
ਹੂੰ
ਕੋਈ ਮੰਗ ਹੈਗੀ ਹੈ ਤੇਰੀ ਜ਼ਿੰਦਗੀ 'ਚ?
ਮੰਗ ਮੇਰੀ ਕੀ ਹੈ?
ਕੋਈ ਤਾਂ ਹੋਊਗੀ ਵੀ ਆਹ ਯਾਰ ਆਪਣੀ ਮੰਗ ਹੈਗੀ ਆ।
ਮੰਗ ਕਿਹੜੀ ਹੁੰਦੀ ਹੈ? ਸਿੜੀ ਦੀ ਰਹਿ ਜਾਂਦੀ ਅੱਗੇ।
ਹੈਂ?
ਸਿੜੀ ਦੀ।
ਕਿਹੜੀ ਦੀ ਸੀੜੀ ਦੀ?
ਸਿੜੀ ਜਿਹੜੀ ਤੇ ਚਾਰ ਜਣੇ ਲੱਗ ਜਾਂਦੇ ਚੱਕ ਕੇ।
ਅੱਛਾ, ਨਹੀਂ ਨਹੀਂ, ਕੋਈ ਹੋਰ ਮੰਗ ਦੱਸ।
ਹੋਰ ਮੰਗ ਮੇਰੀ ਕੁਛ ਨਹੀਂ।
ਕੋਈ ਗੱਡੀ ਦਾ ਸੁਪਨਾ, ਕੋਈ ਕਾਰ ਦਾ, ਕੋਈ ਲੈਣ, ਕੋਈ ਦੇਣ।
ਕਾਸੇ ਦੀ ਮੰਗ ਨਹੀਂ।
ਕੁਛ ਤਾਂ ਹੋਊਗਾ ਯਾਰ।
ਹੂੰ
ਮੇਰੀ ਗੱਲ ਸੁਣੀ ਓਏ, ਜੇ ਤੇਰੀ ਕਿ ਤੈਨੂੰ ਕਿਸੇ ਅਮੀਰ ਬੰਦੇ ਨੇ ਕਹਿ ਤਾ ਵੀ ਜੇ ਤੂੰ ਕੁ ਜੋ ਤੂੰ ਕੁਛ ਕਹੇਂਗਾ ਉਹ ਤੈਨੂੰ ਮਿਲੂਗਾ, ਕੀ ਮੰਗੇਗਾ ਤੂੰ?
ਹੂੰ ਹੂੰ ਮੈਂ ਕੁਛ ਨਹੀਂ ਮੰਗਦਾ ਭਰਾਵਾ, ਕੁਛ ਨਹੀਂ ਮੰਗਦਾ।
ਕਿਉਂ? ਐਡੀ ਵਧੀਆ ਸੋਚ ਵਾਲੇ ਬੰਦੇ ਪਏ ਆ, ਦੇਖੋ ਮਿੱਤਰੋ ਪੰਜਾਬੀ।
ਹੂੰ
ਕਿਉਂ ਨਹੀਂ ਮੰਗਦਾ ਓਏ?
ਹੂੰ ਉਹ ਪੈਸੇ ਵਾਲਿਆਂ ਨੂੰ ਨੀਂਦ ਨਹੀਂ ਆਉਂਦੀ।
ਕਿਉਂ ਨਹੀਂ ਮੰਗਦਾ?
ਹੈਂ
ਕਿਉਂ ਨੀਂਦ ਕਿਵੇਂ ਕਿ ਅਗਲਾ ਹੀ ਸੋਚੀ ਜਾਂਦਾ ਕਿੱਥੇ ਲਾਈਏ ਕਿੱਥੇ ਦਾ ਕਿ ਅਗਲਾ।
ਹਾਂ, ਐਂ ਸੋਚੀ ਜਾਂਦਾ। ਹੋਰ ਆਪਾਂ ਮੌਜ ਨਾਲ ਜਾ ਕੇ ਦਿਹਾੜੀ ਕਰੀ, ਜਾ ਕੇ ਖਾ ਕੇ ਰੋਟੀਆਂ ਸੌਂ ਜਾਈਦਾ, ਜਿੱਥੇ ਮਰਜ਼ੀ ਪਿਆ ਰਹੇ, ਨਾ ਕੋਈ ਫਿਕਰ ਨਾ ਫਾਕਾ।
ਹਾਂ, ਪਊਆ ਲਾ ਲਈਦਾ ਹੈ, ਪਊਆ ਲਾ ਲਈਦਾ ਹੈ।
ਹੂੰ ਔਕਾ ਤਾਂ ਕਿਹੜਾ ਲਾਉਣਾ ਯਾਰ, ਆਪਾਂ ਪੀਂਦੇ ਹੀ ਨਹੀਂ।
ਪੀਂਦਾ ਨਹੀਂ?
ਹੂੰ
ਫਿਰ ਤਾਂ ਬਾਹਲਾ ਵਧੀਆ ਤੂੰ।
ਹੂੰ
ਨਾ ਤੈਨੂੰ ਕੋਈ ਟੈਨਸ਼ਨ, ਮਣੀ ਨਾਲ ਆਉਣਾ ਮਣੀ ਨਾਲ ਜਾਣਾ ਹਨਾ।
ਹੂੰ
ਜੇ ਲੈ ਜੂਗਾ ਤਾਂ ਠੀਕ ਹੈ, ਨਹੀਂ ਲੈ ਕੇ ਜਾਂਦਾ ਉਹਦੀ ਮਰਜ਼ੀ ਹੈ ਹਨਾ।
ਹੋਰ ਉੱਥੇ ਖੜੇ ਡੀ
ਫਿਰ ਤਾਂ ਤੇਰੀ ਐਸ਼ ਤੇਰੀ ਐਸ਼ ਆ ਮਤਲਬ ਕਿ।
ਦੇ ਉੱਥੇ ਖੜੇ ਡੀਕੀ ਜਾਈਦਾ, ਜੇ ਆ ਗਿਆ ਚੜਾਉਣ ਠੀਕ ਆ, ਨਹੀਂ ਘਰੇ ਬੈਠੇ ਹੀ ਆ।
ਹਾਂ ਹਾਂ,
ਹੂੰ
ਘਰੇ ਨਹੀਂ ਕਹਿੰਦੇ ਵੀ ਕੰਮ ਕਰ?
ਘਰੇ ਤਾਂ ਹੁਣ ਕਰਦਾ ਹੀ ਅਗਲਾ।
ਮੁੰਡੇ ਹੈਗੇ ਤੇਰੇ?
ਹੂੰ ਉਹ ਲੱਗੇ ਵੇ ਆ ਤਾਂ ਬਠਿੰਡੇ।
ਕਿੰਨੇ? ਕੀ ਕਰਦੇ ਆ? ਕੀ ਕਰਦੇ ਆ ਲੱਗੇ?
ਹੈਂ, ਬਠਿੰਡੇ ਲੱਗੇ ਵੇ ਆ।
ਕੀ ਕਰਦੇ ਆ? ਪੜ੍ਹੇ ਆ?
ਹੂੰ
ਨੌਕਰੀ ਤੇ ਲੱਗੇ ਆ ਕਿਉਂ ਕੰਮ ਤੇ?
ਇੱਕ ਤਾਂ ਡਾਕਟਰ ਕੋਲੇ ਆ,
ਹਾਂ,
ਇੱਕ ਇੱਕ ਬੈਂਕ 'ਚ।
ਫਿਰ ਤਾਂ ਦੋਨੇ ਲੱਗੇ ਹੋਏ ਆ। ਪਾਰਟੀ ਫਿਰ ਪਾਰਟੀ ਤਾਂ ਕਰਨੀ ਵਾਲੀ ਹੱਕ ਬਣਦਾ।
ਹੂੰ ਪਾਰਟੀ ਮੈਂ ਕਰੀ ਤਾਂ ਸੀਗੀ ਉਹਦੇ ਇੱਥੇ ਜਦੋਂ ਆਏ ਆ ਇਸ ਕੰਮ ਤੇ, ਕਿੰਨੇ ਵਾਰੀ ਕਰਤੀ ਸੀ।
ਕਿੱਦਾਂ ਕਰੀ ਆ ਯਾਰ? ਮੈਨੂੰ ਤਾਂ ਕਰੀ ਨਹੀਂ, ਮੈਨੂੰ ਤਾਂ ਕਰੀ ਨਹੀਂ।
ਹੂੰ ਤੈਨੂੰ ਵੀ ਕਰਾਂਗੇ। ਤੂੰ ਤੁਸੀਂ ਕਿਆ ਕਾਹਦੀ ਕਰੀ ਸੀ?
ਆ
ਟੌਫੀ ਦੀ ਉਹਦੇ।
ਹਾਂ ਤਾਂ ਹੋਰ ਤਾਂ ਅਸੀਂ ਕੀਤੀ ਤਾਂ ਸੀਗੀ ਯਾਰ,
ਹੂੰ
ਤੁਸੀਂ ਕੀਤੀ ਵੀ ਨਹੀਂ।
ਚੱਲ ਠੀਕ ਆ, ਹੁਣ ਮੈਂ ਜਾਣਾ, ਠੀਕ ਆ,
ਕਿੱਥੇ ਜਾਣਾ ਓਏ?
ਉੱਥੇ ਜਾਣਾ।
ਆਹ ਤਾਂ ਗੱਲ ਗਲਤ ਆ ਤੇਰੀ। ਫੋਨ ਕਰ ਪਹਿਲਾਂ ਉਹਨੂੰ, ਫੋਨ ਕਰਦੇ ਉਹਨੂੰ ਵੀ ਮੈਂ ਜਾਂਦਾ।
ਹੈਂ, ਕਿਸੇ ਨੂੰ ਫੋਨ ਨਹੀਂ ਕਰਨਾ, ਬਸ ਮੈਂ ਕੋਈ ਨਿਬੇੜ ਟਾਈਮ ਦੇਖੀ ਕਿੰਨਾ ਹੋ ਗਿਆ।
ਲੋ ਬਈ ਮੁੰਡਿਓ,
ਮੈਂ ਮਿੱਤਰੋ ਮਗਰਲਾ ਵਿਊ ਦੇਖ ਰਿਹਾ ਸੀ, ਦੇਖੋ ਤੁਸੀਂ ਕਿੰਨਾ ਸਿਰਾ। ਮੈਂ ਇੱਕ ਸਿਨੇਮੈਟਿਕ ਸ਼ਾਟ ਲੈਤਾ ਸੀ ਮਗਰਲੇ ਵਿਊ ਦਾ। ਤੇ ਆਹ ਜਿਹੜਾ ਹੁਣ ਤੁਸੀਂ ਕਾਲਜ ਦੇਖ ਰਹੇ ਹੋ, ਇਹਦਾ ਨਾਮ ਮਹਾਰਾਜਾ ਰਣਜੀਤ ਸਿੰਘ ਕਾਲਜ ਆ। ਮੈਂ ਸੁਣਿਆ ਵੀ ਇਹ ਬਹੁਤ ਪੁਰਾਣਾ ਕਾਲਜ ਹੈ ਤੇ ਇਹਦਾ ਗੇਟ ਵੀ ਬਹੁਤ ਪੁਰਾਣਾ। ਦੇਖੋ ਕਿੰਨਾ ਮਤਲਬ ਕਿ ਸੋਹਣਾ ਲੱਗਦਾ, ਪੁਰਾਣੇ ਟਾਈਮ 'ਚ ਬਣਿਆ ਹੋਇਆ ਕਾਲਜ ਹੈਗਾ ਇਹ। ਤੇ ਮੈਂ ਸੋਚਿਆ ਚਲੋ ਇੱਕ ਇਹਦਾ ਇਹਦਾ ਵੀ ਸਿਨੇਮੈਟਿਕ ਸ਼ਾਟ ਲੈ ਲਈਏ ਜੀ। ਹਾਂਜੀ ਮਿੱਤਰੋ, ਤੇ ਰਾਤ ਆਪਾਂ ਲੇਟ ਵਾਲੀ ਹੋ ਗਏ ਸੀ, ਤਾਂ ਕਰਕੇ ਆਪਾਂ ਬਲੌਗ ਨਹੀਂ ਬਣਾਇਆ। ਤੇ ਉਦੋਂ ਬਾਅਦ ਚੋਂ ਮੈਂ ਸੋਚਿਆ ਹੁਣ ਬਲੌਗ ਸ਼ੁਰੂ ਕਰੀਏ। ਤੇ ਅੱਜ ਹੈਗਾ ਹੋਲੀ ਵਾਲਾ ਦਿਨ। ਪਹਿਲੀ ਗੱਲ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਹੋਲੀ। ਤੇ ਦੂਜੀ ਗੱਲ ਮੇਰੇ ਮਿੱਤਰੋ, ਆਪਾਂ ਇੱਥੇ ਹੀ ਕਰਦੇ ਹਾਂ ਬਲੌਗ ਦੀ ਐਂਡਿੰਗ। ਬਲੌਗ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ। ਤੇ ਹੁਣ ਸਾਡੀ ਤੁਸੀਂ ਵੀਡੀਓ ਦੇਖ ਲਈ, ਹੁਣ ਬਸ ਤੁਸੀਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ? ਫਿਰ ਵੀਡੀਓ ਦੇ ਥੱਲੇ ਕਮੈਂਟ ਕਰਿਓ ਵੀ ਹਾਂ ਬਈ ਐਵੇਂ ਵੀਡੀਓ ਪਾਇਆ ਕਰੋ। ਫਿਰ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦੇ ਦੋਸਤਾਂ ਮਿੱਤਰਾਂ ਰਾਹੀਂ, ਤਾਂ ਕਿ ਆਪਣੀ ਉਹ ਵੀਡੀਓ ਵੀ ਦੇਖ ਸਕਣ, ਇਕੱਲੇ ਤੁਸੀਂ ਨਾ ਵੇਖਿਓ, ਹੋਰ ਸਾਰੇ ਵੀ ਦੇਖ ਸਕਣ, ਹੋਰ ਸਾਰਿਆਂ ਨੂੰ ਵੀ ਪਤਾ ਲੱਗੇ ਵੀ ਬਲੌਗ ਬਣ ਰਹੇ ਆ, ਠੀਕ ਹੈ? ਓਕੇ, ਆਹ ਦੇਖੋ ਉਹ ਬਾਗਰ ਬਾਜ ਆਈ ਜਿਹੜਾ, ਉਹਨੇ ਵੀ ਕਿਹਾ ਵੀ ਹਾਂ ਚਲੋ ਬਸ, bye bye, tata, take care.